ਇਹਰ ਸੇ ਤੋਂ ਬੁਰੀ ਤਰ੍ਹਾਂ ਨਾਲ ਟੁੱਟੀ ਪਈ ਦਾਣਾ ਮੰਡੀ ਤੇ ਸਬਜ਼ੀ ਮੰਡੀ ਗੁਰਦਾਸਪੁਰ ਦੀ ਸੜਕ ਨੂੰ ਬਣਾਉਣ ਦਾ ਨੀ ਪੱਥਰ ਪੰਜਾਬ ਹੈਲਥ ਮਿਨਿਸਟਰ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਰੱਖਿਆ ਗਿਆ ਪੰਜਾਬ ਮੰਡੀ ਬੋਰਡ ਵੱਲੋਂ ਦਾਣਾ ਮੰਡੀ ਅਤੇ ਸਬਜ਼ੀ ਮੰਡੀ ਦੀ ਅੱਧਾ ਕਿਲੋਮੀਟਰ ਲੰਮੀ ਇਸ ਸੜਕ ਨੂੰ ਸੀਮੈਂਟ ਕੰਕਰੀਟ ਨਾਲ ਬਣਾਉਣ ਉੱਪਰ 1 ਕਰੋੜ ਰੁਪਏ ਖਰਚ ਕੀਤੇ ਜਾਣਗੇ

ਅੱਜ ਉਹਦਾ ਅਸੀਂ ਨਹੀਂ ਪੱਤਰ ਰਸਤਾ ਔਰ ਇਸ ਸ਼ੋਬ ਅਫਸਰ ਦੇ ਉੱਪਰ ਮੈਂ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਕੁਸ਼ਨ ਜੀ ਸਾਡੇ ਵਿੱਚ ਮੌਜੂਦ ਨੇ ਉਹਨਾਂ ਦੇ ਨਾਲ ਨਵੀਂ ਸਬਜ਼ੀ ਮੰਡੀ ਐਸੋਸੀਏਸ਼ਨ ਕੋਲ ਦਾ ਪ੍ਰਧਾਨ ਰਵੀ ਜੀ ਚੇਅਰਮੈਨ ਸਾਹਿਬ ਅਮਲ ਜੀ ਔਰ ਉਹਨਾਂ ਦੇ ਸਾਰੇ ਆਫਿਸ ਬੀਰਡਸ ਔਰ ਸਾਡੇ ਐਗਜ਼ੀਕਟਿਵ ਮੈਨੇਜਰ ਸਰਪਲਦੇਵ ਸਿੰਘ ਜੀ ਔਰ ਸੈਕਟਰੀ ਮਾਰਕੀਟ ਕਮੇਟੀ ਸ਼੍ਰੀ ਵਿਰੇਜ ਜੀ ਇਹਨਾਂ ਦਾ ਸਾਰਾ ਸਟਾਫ ਸਦਸ਼ਨ ਸਦੇ ਸਾਰੇ ਮੈਂਬਰ ਸਹਿਬਾਨ ਔਰ ਇਸ ਇਲਾਕੇ ਦੇ ਆਏ ਬਹੁਤ ਹੀ ਅਕੋਤੇ ਸਦਨ ਔਰ ਮੇਰੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਲੀਡਰ ਸਹਿਬਾਨ ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਤੇ ਜਿੱਤੇ ਸਮਾਜ ਦੇ ਹਰ ਵਰਗ ਨੂੰ ਉਹਦੇ ਜੀਵਨ ਸਾਰ ਨੂੰ ਉੱਪਰ ਚੁਟਕੇ ਲਈ ਉਪਰਾਲੇ ਕੀਤੇ ਜਾ ਰਹੇ ਨੇ ਔਰ ਉਸ ਲੜੀ ਦੇ ਵਿੱਚ ਇਤਿਹਾਸਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਭਾਈ ਆਪਣੇ ਜੰਤ ਲੈ ਕੇ ਆਉਂਦੇ ਨੇ ਔਰ ਜਸਵੰਤ ਆਉਂਦੇ ਨੇ ਇਹਦੇ ਗੱਡੀਆਂ ਵੀ ਆਉਂਦੀਆਂ ਨੇ ਮੋਟਰਾਂ ਵੀ ਆਉਂਦੀਆਂ ਨੇ ਖਾਲੀਆਂ ਵੀ ਆਉਂਦੇ ਨੇ ਲੱਕ ਵੀ ਆਉਂਦੇ ਨੇ ਔਰ ਇਹ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਔਰ ਜਿਸ ਵਕਤ ਸਾਡੀ ਸਰਕਾਰ ਬਣੀ ਅਸੀਂ ਇਹ ਜੋ ਕਾਲੇ ਸ਼ੁਰੂ ਕੀਤੇ ਔਰ ਜਿਹੜੀ ਸਾਡੀ ਸਬਜ਼ੀ ਮੰਡੀ ਐਸੋਸੀਏਸ਼ਨ ਆ ਉਹਨੇ ਵੀ ਇਸ ਗੱਲ ਦੀ ਆਵਾਜ਼ ਚੁੱਕੀ ਸਾਡੇ ਪ੍ਰਧਾਨ ਜੀ ਰਵੀ ਜੀ ਨੇ ਚੇਅਰਮੈਨ ਸਾਹਿਬ ਅਮਨ ਜੀ ਨੇ ਕੋਣ ਅਸੀਂ ਪਿਆਰ ਨਾਲ ਬਿੱਟੂ ਗਏ ਨੇ ਆ ਸੋ ਭਾਰਤ ਭੂਸ਼ਨ ਜੀ ਨੇ ਇਹਦਾ ਮਤਾ ਪਾਸ ਕਰਕੇ ਉੱਪਰ ਵੀ ਗੱਲ ਕੀਤੀ ਔਰ ਅਸੀਂ ਸਾਰੇ ਆੜੇ ਉੱਪਰ ਦੋਰ ਲਾ ਕੇ ਔਰ ਖਾਸ ਕਰ ਮੈਂ ਇੱਥੇ ਧੰਨਵਾਦ ਕਰੂੰਗਾ ਐਕਸੇ ਬਲਦੇਵ ਸਿੰਘ ਜੀ ਦਾ ਵੀ ਔਰ ਸਾਡੇ ਚੀਫ ਇੰਜੀਨੀਅਰ ਪੰਗੂ ਸਾਹਿਬ ਦਾ ਜਿਨ੍ਹਾਂ ਨੇ ਜੱਦੀ ਇੰਟਰਸਟ ਲੈ ਕੇ ਇਹ ਜਿਹੜੀ ਸੜਕਾਂ ਕਾਰਜ ਬਣਨ ਜਾ ਰਹੀ ਆ ਇਹ ਤਕਰੀਬਨ 1/2 ਕਿਲੋਮੀਟਰ ਸੜਕ ਆ ਉਹ ਬਣੂਗੀ ਜੀ ਔਰ ਇਹਦੇ ਤੇ 1 ਕਰੋੜ ਤੇ 98 ਲੱਖ ਰੁਪਇਆ ਜਿਹੜਾ ਖਰਚਾ ਦਾ ਆਉਂਦਾ ਅਨੁਮਾਨ ਹੈ ਅਸੀਂ ਇਹਦਾ ਅੱਜ ਨੀ ਪੱਤਰ ਰੱਖਤਾ 10 ਤਰੀਕ ਦੇ ਨੇੜੇ ਇਹਦਾ ਕੰਮ ਸ਼ੁਰੂ ਹੋ ਜਾਊਗਾ ਔਰ ਠੀਕ ਪਹਿਲੇ ਮਹੀਨੇ ਚ 10 ਤਰੀਕ ਦੇ ਨੇੜੇ ਇਹਨੂੰ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ ਮੇਰੀ ਬੇਨਤੀ ਆ ਸਾਡੇ ਕਮਾਂਡਰ ਜੀ ਆਫੀਸਰ ਸਹਿਬਾਨ ਨੂੰ ਕਿ ਇਹਦੇ ਕੰਮ ਦੇ ਵਿੱਚ ਮਿਆਰੀ ਕੰਮ ਲਿਆਓ ਜੀ ਤਾਂ ਕਿ ਵਧੀਆ ਤਰੀਕੇ ਦੇ ਨਾਲ ਇਹ ਬਣੇ ਕਿਉਂਕਿ ਇਸ ਆਨਾਂ ਨੂੰ ਆੜਤੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ ਸਾਹਿਬ ਲਗਾਤਾਰ ਇੰਨੇ ਸਾਲ ਔਰ ਨਤੀਜੇ ਦੇ ਤੌਰ ਦੇ ਉੱਪਰ ਜਦੋਂ ਬਾਰਿਸ਼ ਪੈ ਜਾਂਦੀ ਸੀ ਹੋਰ ਜ਼ਿਆਦਾ ਨੁਕਸਾਨ ਜਿਹੜਾ ਉਹ ਹੁੰਦਾ ਸੀਗਾ ਹੁਣ ਜਿਸ ਵਕਤ ਦੇ ਸਰਕਾਰ ਬਣੀ ਆ ਮਾਰਕੀਟ ਕਮੇਟੀ ਹੋਣ ਚਾਹੀ ਆ ਤੇ ਪਹਿਲਾ ਕੰਮ ਜਿਹੜਾ ਮੁਲੰਬਤ ਪਿਆ ਸੀਗਾ ਇੰਨੇ ਸਾਲਾਂ ਤੋਂ ਅੱਜ ਉਹ ਪੂਰਾ ਕੀਤਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਦਾ ਐਗਰੀਕਲਚਰ ਮਿਨਿਸਟਰ ਖੁੜਿਆ ਸਾਹਿਬ ਦਾ ਔਰ ਖਾਸ ਕਰਕੇ ਸਾਡੇ ਚੇਅਰਮੈਨ ਨੇ ਪੰਜਾਬ ਮੰਡੀਕਰਮ ਬੋਰਡ ਦੇ ਚੰਚਿੰਗ ਪਰਸਦ ਜੀ ਜਿਨ੍ਹਾਂ ਦੇ ਸਾਰਿਆਂ ਦੇ ਉਪਰਾਲਿਆਂ ਦੇ ਨਾਲ ਇਹ ਜਿਹੜੇ ਅੱਜ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਬਰਦਾਸ਼ ਤੋਂ ਇਲਾਕੇ ਦੇ ਵਿੱਚ ਬਹੁਤ ਸਾਰੇ ਐਸੇ ਕੰਮ ਸੀਗੇ ਜਿਹੜੇ ਪਿਛਲੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਨਤੀਜੇ ਦੇ ਤੌਰ ਤੇ ਸਮਾਜ ਦੇ ਹਰ ਵਰਗ ਨੂੰ ਕਿਤੇ ਨਾ ਕਿਤੇ ਉਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਔਰ ਉਹਨਾਂ ਵਿੱਚੋਂ ਵੀ ਇਹ ਕੰਮ ਸੀਗਾ ਤੁਸੀਂ ਦੇਖਿਆ ਵੀ 10 ਸਾਲ ਪਹਿਲਾਂ ਸਰਕਾਰ ਲੰਘ ਗਈ 5 ਸਾਲ ਦੇ ਲੰਘ ਗਈ 15 ਸਾਲਾਂ ਦੇ ਵਿੱਚ ਕਿਸੇ ਨੂੰ ਇਹ ਸੜਕ ਨਜ਼ਰ ਨਹੀਂ ਆਈ ਕਿਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਆਉਂਦੇ ਨੇ ਲੋਕਾਂ ਦੇ ਪੈਰ ਪੈਂਦੇ ਨੇ ਔਰ ਮਿਹਨਤ ਕਰ ਲੋਕ ਆਉਂਦੇ ਨੇ ਕੋਹਾਂ ਚੀਜ਼ਾਂ ਨੂੰ ਨਾ ਧਿਆਨ ਕਰਦੇ ਹੋਏ ਆਪਾਂ ਦੂਸਰੇ ਪਾਸੇ ਫੇਰੇ ਆ ਅਰੇ ਕਲ ਮੈਂ ਵਿਸ਼ਵਾਸ ਦਵਾਉਣਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਵਾਸਤੇ ਹੈ ਔਰ ਆਮ ਆਦਮੀ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ ਆਮ ਆਦਮੀ ਦੀ ਜ਼ਿੰਦਗੀ ਨੂੰ ਦੀ ਸੋਚਾ ਦੇਣੀ ਆ ਆਮ ਆਦਮੀ ਨੂੰ ਇਹ ਮਹਿਸੂਸ ਕਰਾਉਣਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਰਕਾਰ ਉਹਨਾਂ ਦੀ ਹਰ ਖੁਸ਼ੀ ਔਰ ਗਮੀ ਦੇ ਵਿੱਚ ਭਾਈਵਾਲ ਆ ਅੱਜ ਉਹ ਤੋਂ ਉਪਰਾਲੇ ਜਿਹੜੇ ਨੇ ਗੁਰਦਾਸਪੁਰ ਵਿਧਾਨ ਸਭਾ ਹਲ ਤੇ ਲਈ ਹਮੇਸ਼ਾ ਜਾਰੀ ਰਹਿਣਗੇ ਔਰ ਲੋਕਾਂ ਦੇ ਜੀਵਨ ਸਾਧਨ ਉੱਪਰ ਚੁੱਕਣ ਲਈ ਹਰ ਕਦਮ ਜਿਹੜਾ ਚੁੱਕਿਆ ਜਾਊਗਾ ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ ਔਰ ਖਾਸ ਕਰਕੇ ਤੇਰੀ ਸਾਡੀ ਐਸੋਸੀਏਸ਼ਨ ਆ ਸਬਜੀ ਮੰਡੀ ਦੀ ਬਹੁਤ ਵਧੀਆ ਸਾਰੇ ਮੈਂਬਰ ਸਾਹਿਬਾਨ ਨੇ ਸਮਾਜ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਹਿੱਸਾ ਵੀ ਪਾਉਂਦੇ ਨੇ ਸੋ ਇਸ ਕਰਕੇ ਅੱਜ ਇੱਕ ਬੜਾ ਖੁਸ਼ੀਆਂ ਭਰਿਆ ਦਿਨ ਆ ਅੱਜ ਜਿੱਤੇ ਅੱਜ ਬੜੀ ਪੁਰਾਣੀ ਮੰਗ ਜਿਹੜੀ ਆ ਆਜੋ ਪੂਰੀ ਹੋਈ ਆ